ਅੱਜ ਦਾ ਵਿਸ਼ੇਸ਼ ਪਰਵ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਪੂਰੇ ਸੰਸਾਰ 'ਚ ਵਸਦੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਆਹ ਜਿਹੜੀ ਜਗ੍ਹਾ ਹੈ, ਵਿਸ਼ੇਸ਼ ਕਰ ਲਕਸ਼ਮੀ ਨਾਰਾਇਣ ਮੰਦਿਰ ਜੋ ਸਤਲੁਜ ਦੇ ਕਿਨਾਰੇ ਹੈ, ਇਹਦਾ ਵਿਲੱਖਣ ਹੀ ਸਰੂਪ ਹੈ, ਦੇਖਣ ਯੋਗ ਜਗ੍ਹਾ ਹੈ। ਅੱਜ ਇੱਥੇ ਬਹੁਤ ਲੋਕਾਂ ਨੇ ਆ ਕੇ ਆਪਣੀ ਆਪਣੀ ਆਤਮਾ ਨੂੰ ਪਵਿੱਤਰ ਕੀਤਾ ਹੈ। ਹਰ ਸਾਲ ਵਿਸ਼ੇਸ਼ ਤੌਰ ਤੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਇੱਥੇ ਆਇਆ ਕਰਦੇ ਸੀ, ਪਰ ਇਸ ਵਾਰ ਉਹਨਾਂ ਨੂੰ ਕੋਈ ਬਹੁਤ ਜ਼ਰੂਰੀ ਕੰਮ ਪੈ ਗਿਆ, ਜਿਹਦੇ ਕਰਕੇ ਉਹਨਾਂ ਨੇ ਸਾਡੀ ਇੱਥੇ ਡਿਊਟੀ ਲਗਾਈ ਹੈ ਕਿ ਅੱਜ ਤੁਸੀਂ ਜਾਓ। ਸੋ ਅੱਜ ਦਾ ਦਿਨ ਬਹੁਤ ਅੱਛਾ ਲੱਗਿਆ ਔਰ ਸਾਰੇ ਜਿੰਨੇ ਵੀ ਸਾਡੇ ਲੋਕ ਸੀ, ਉਹਨਾਂ ਨਾਲ ਉਹਨਾਂ ਦੇ ਮਾਤਾ ਜੀ ਤੇ ਪਿਤਾ ਜੀ ਤੇ ਹੋਰ ਸਾਡੀ ਸਮੁੱਚੀ ਟੀਮ ਅੱਜ ਇੱਥੇ ਆਪਾਂ ਜਿਹੜਾ ਨਤਮਸਤਕ ਹੋਏ, ਬੜਾ ਆਨੰਦ ਆਇਆ ਔਰ ਆਪਾਂ ਕਾਮਨਾ ਕਰਦੇ ਹਾਂ, ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਹਲਕੇ ਦੀ, ਸਾਡੇ ਪੰਜਾਬ ਦੀ ਚੜ੍ਹਦੀ ਕਲਾ ਰੱਖੇ ਔਰ ਪੂਰਾ ਪੰਜਾਬ ਜਿਹੜਾ ਗਾ ਉਹ ਨਸ਼ਾ ਮੁਕਤ ਹੋ ਸਕੇ। ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਜਿਹੜੀ ਸਾਡੀ ਸਰਕਾਰ ਦੀ, ਭਗਵੰਤ ਮਾਨ ਜੀ ਦੀ ਇੱਕ ਦਿਲੀ ਇੱਛਾ ਹੈ ਔਰ ਜਿਹੜੇ ਸਾਡੇ ਹਰਜੋਤ ਬੈਂਸ ਜੀ ਦੇ ਸਾਡੇ ਹਲਕੇ ਨੂੰ ਰੰਗਲਾ ਬਣਾਉਣ ਵਾਸਤੇ ਉਹਨਾਂ ਦੀ ਇੱਛਾ ਹੈ, ਪਰਮਾਤਮਾ ਅੱਗੇ, ਚਰਨ ਅੱਗੇ ਬੇਨਤੀ ਕਰਦੇ ਕਿ ਉਹਨਾਂ ਦੀ ਇੱਛਾ ਪੂਰੀ ਕਰੇ। ਧੰਨਵਾਦ।
ਇਸ ਵਾਰੀ ਤੁਸੀਂ ਅਨਾਉਂਸਮੈਂਟ ਵੀ ਕੀਤੀ ਹੈ ਵੀ ਕਿਆ?
ਸਰ, ਪਿਛਲੀ ਵਾਰ ਇੱਥੇ ਆ ਕੇ ਕੰਗ ਸਾਹਿਬ ਤੇ ਬੈਂਸ ਸਾਹਿਬ ਆਏ ਸੀ, 5 ਲੱਖ ਉਹਨਾਂ ਨੇ ਅਨਾਉਂਸ ਕੀਤਾ ਜੀ, 5 ਲੱਖ ਇਹਨਾਂ ਨੂੰ ਆ ਗਿਆ। ਅੱਜ ਫਿਰ ਵਿਸ਼ੇਸ਼ ਪੰਜਾਬ ਸਰਕਾਰ ਵੱਲੋਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਤੇ ਕੰਗ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ, ਜੋ ਤੁਹਾਡਾ ਦਿਲ ਕਰਦਾ ਤੁਸੀਂ ਕਹਿ ਦਿਓ। ਸੋ ਮੈਂ 5 ਲੱਖ ਫਿਰ ਅਨਾਉਂਸ ਕਰਿਆ ਅੱਜ। ਸਿਰਫ 5 ਲੱਖ ਦੀ ਗੱਲ ਨਹੀਂ ਹੈ, ਹੋਰ ਵੀ ਇਹਨਾਂ ਨੂੰ ਅਗਰ ਜਿੰਨੇ ਵੀ ਫਾਈਨੈਂਸ ਵੱਲੋਂ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਹੋਰ ਵੀ ਸਨਾਤਨ ਧਰਮ ਸਭਾ ਦੇ ਕਈ ਵੀ ਕੰਮ ਹੈ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਾਡੀ ਸਰਕਾਰ ਵੱਲੋਂ ਜ਼ਰੂਰਤ ਪੈਂਦੀ ਹੈ, ਸਾਡੀ ਸਰਕਾਰ, ਅਸੀਂ ਸਾਰੀ ਸਾਡੀ ਟੀਮ ਹਰ ਸਮੇਂ ਸਨਾਤਨ ਧਰਮ ਸਭਾ ਦੇ ਨਾਲ ਹੈ, ਕਿਉਂਕਿ ਇਹ ਸਭਾ ਉਹ ਪਵਿੱਤਰ ਸਭਾ ਹੈ ਜਿਹੜੀ ਬਹੁਤ ਅੱਛੇ ਸਨਾਤਨ ਨੂੰ ਬਚਾਉਣ ਵਾਸਤੇ ਕੰਮ ਕਰਦੀ ਹੈ। ਅਸੀਂ ਦਿਨ ਰਾਤ ਇਸ ਸਭਾ ਦੇ ਨਾਲ ਹੈ। ਸੋ ਪਰਮਾਤਮਾ ਸਭਾ ਨੂੰ ਐਵੇਂ ਇਕਜੁੱਟ ਬਣਾ ਕੇ ਸਾਡੇ ਹਲਕੇ ਦੀ ਸੇਵਾ ਕਰਨ ਦਾ ਬਲ ਬਖਸ਼ੇ। ਧੰਨਵਾਦ।
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਜਨਮ ਅਸ਼ਟਮੀ ਪਰਵ ਦੀਆਂ ਲੱਖ ਲੱਖ ਵਧਾਈਆਂ। ਤੇ ਹਰ ਸਾਲ ਦੀ ਤਰ੍ਹਾਂ ਲਕਸ਼ਮੀ ਨਾਰਾਇਣ ਮੰਦਿਰ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਕੁਝ ਜ਼ਰੂਰੀ ਰੁਝੇਵਿਆਂ ਕਰਕੇ ਮੰਤਰੀ ਸਾਹਿਬ ਉਰੇ ਨਹੀਂ ਆ ਸਕੇ ਤੇ ਨਹੀਂ ਤਾਂ ਹਰ ਸਾਲ ਇੱਥੇ ਹਾਜ਼ਰੀ ਭਰਦੇ ਨੇ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀਗੀ ਤੇ ਅੱਜ ਇਹਦੇ ਨਿਮਿਤ ਆਪਾਂ ਮੱਥਾ ਟੇਕਣ ਆਏ ਹਾਂ ਤੇ ਕਾਮਨਾ ਕਰਦੇ ਹਾਂ ਸ਼੍ਰੀ ਰਾਧਾ ਕ੍ਰਿਸ਼ਨ ਜੀ ਸਾਡੇ ਹਲਕੇ ਤੇ ਪੂਰਾ ਹੀ ਛਤਰ ਛਾਇਆ ਬਣਾ ਕੇ ਰੱਖਣ, ਸੁੱਖ ਸਮਰਿੱਧੀ ਬਖਸ਼ਣ, ਤੰਦਰੁਸਤੀ ਬਖਸ਼ਣ। ਆਪ ਸਭ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕ। Thank you.
ਸਭ ਤੋਂ ਪਹਿਲਾਂ ਆਪ ਜੀ ਦੇ ਮਾਧਿਅਮ ਤੋਂ ਸਮੂਹ ਇਲਾਕਾ ਨਿਵਾਸੀਆਂ ਨੂੰ, ਨੰਗਲ ਵਾਸੀਆਂ ਨੂੰ ਇਸ ਤਿਉਹਾਰ ਦੀਆਂ, ਇਸ ਪਰਵ ਦੀਆਂ, ਕ੍ਰਿਸ਼ਨ ਜਨਮਾਸ਼ਟਮੀ ਬਹੁਤ ਬਹੁਤ ਮੁਬਾਰਕਬਾਦ। ਸਰਦਾਰ ਹਰਜੋਤ ਸਿੰਘ ਬੈਂਸ ਜੀ, ਸਿੱਖਿਆ ਮੰਤਰੀ ਪੰਜਾਬ, ਮਾਣਯੋਗ ਸਾਡੇ ਹਲਕਾ ਵਿਧਾਇਕ ਜੀ, ਕਿਸੇ ਰੁਝੇਵਿਆਂ ਕਰਕੇ ਅੱਜ ਇਸ ਪਰਵ 'ਚ ਆਪਣੀ ਹਾਜ਼ਰੀ ਨਹੀਂ ਲਵਾ ਸਕੇ। ਉਹਨਾਂ ਦੀ ਜਗ੍ਹਾ ਬਹੁਤ ਹੀ ਪੂਜਨੀय ਮਾਤਾ ਜੀ ਬਲਵਿੰਦਰ ਕੌਰ ਜੀ ਤੇ ਪਿਤਾ ਸ਼੍ਰੀ ਸੋਹਣ ਸਿੰਘ ਬੈਂਸ ਜੀ ਵੀ ਮੌਕੇ ਤੇ ਪੁੱਜੇ ਤੇ ਨਾਲ ਪੂਰੀ ਟੀਮ ਸਾਡੇ ਨਾਲ ਜਸਪਾਲ ਸਿੰਘ ਢਾਹੇ ਜੀ, ਜ਼ਿਲ੍ਹਾ ਕਿਸਾਨ ਵਿੰਗ ਦੇ ਜਿਹੜੇ ਪ੍ਰਧਾਨ ਵੀ ਹੈ ਰੋਪੜ ਦੇ, ਤੇ ਹੋਰ ਵੀ ਡਾਕਟਰ ਸੰਜੀਵ ਗੌਤਮ ਜੀ, ਇਹ ਮੌਕੇ ਤੇ ਆ ਕੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਨਾਤਨ ਧਰਮ ਵੱਲੋਂ ਬਹੁਤ ਹੀ ਵਧੀਆ ਇਹ ਉਪਰਾਲਾ ਹਰ ਸਾਲ ਕਰਾਇਆ ਜਾਂਦਾ ਹੈ। ਮੰਤਰੀ ਸਾਹਿਬ ਵੀ ਹਰ ਸਾਲ ਇੱਥੇ ਆਪਣੀ ਹਾਜ਼ਰੀ ਲਵਾਉਂਦੇ ਹੈ ਤੇ ਇਸੇ ਤਰ੍ਹਾਂ ਨਗਰ ਵਾਸੀਆਂ ਵੱਲੋਂ, ਸਨਾਤਨ ਧਰਮ ਵੱਲੋਂ ਪੂਰੇ ਪਰਿਵਾਰ ਨੂੰ, ਬੈਂਸ ਸਾਹਿਬ ਦੇ ਨੂੰ ਇੱਥੇ ਮਾਨ ਸਨਮਾਨ ਮਿਲਿਆ, ਪੂਰਾ ਆਦਰ ਸਤਿਕਾਰ ਮਿਲਿਆ। ਸਾਡੇ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਸ਼ੁਭ ਕਾਮਨਾਵਾਂ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਹਰ ਕਿਸੇ ਤੇ ਆਪਣੀ ਕਿਰਪਾ ਬਣਾਏ ਰੱਖਣ, ਆਪਣਾ ਆਸ਼ੀਰਵਾਦ ਭਰਪੂਰ ਰੱਖਣ ਤੇ ਲਹਿਰਾਂ ਬਹਿਰਾਂ ਲੱਗੀਆਂ ਰਹਿਣ। ਬਹੁਤ ਬਹੁਤ ਆਪ ਜੀ ਦਾ ਸ਼ੁਕਰਾਨਾ ਤੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਇੱਕ ਵਾਰੀ ਮੁੜ ਕੇ ਫਿਰ ਤੋਂ ਵਧਾਈਆਂ।
ਸੁਮਨ ਹੈ ਉਹ ਭੇਂਟ ਕਰਕੇ ਜਾਂਦੇ ਹਨ ਤੇ ਉਹਨਾਂ ਦੇ ਬਿਹਾਫ ਦੇ ਉੱਤੇ ਅੱਜ ਉਹਨਾਂ ਦੇ ਪਿਤਾ ਸ਼੍ਰੀ ਸਰਦਾਰ ਸੋਹਣ ਸਿੰਘ ਬੈਂਸ ਜੀ, ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਾਰਟੀ ਦੇ ਵਰਕਰ ਜਿਹੜੇ ਹੈ, ਜਿਨ੍ਹਾਂ ਦੇ ਵਿੱਚ ਡਾਕਟਰ ਸੰਜੀਵ ਗੌਤਮ ਜੀ, ਸ਼੍ਰੀ ਸਮੀਤ ਅਗਨੀ ਸੰਦਲ ਜੀ, ਦੀਪਕ ਸੋਨੀ ਜੀ, ਜਸਪਾਲ ਸਿੰਘ ਢਾਹੇ, ਜਿਨ੍ਹਾਂ ਨੂੰ ਹੁਣੇ-ਹੁਣੇ ਕਿਸਾਨ ਸੈੱਲ ਦਾ ਪ੍ਰਧਾਨ ਬਣਾਇਆ ਗਿਆ ਹੈ, ਉਹ ਵੀ ਇੱਥੇ ਪਧਾਰੇ ਹਨ। ਸੁਸ਼ੀਲ ਚੋਪੜਾ ਜੀ ਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰਸ ਜਿਹੜੇ ਹੈ, ਉਹਨਾਂ ਦੇ ਨਾਲ ਇੱਥੇ ਪਧਾਰੇ ਹੈ। ਮੈਂ ਸ਼੍ਰੀ ਸਨਾਤਨ ਧਰਮ ਸਭਾ ਦੇ ਅਧਿਅਕਸ਼ ਸ਼੍ਰੀ ਰਮੇਸ਼ ਗੁਲਾਟੀ, ਸਚਿਵ ਸ਼੍ਰੀ ਸੰਦੀਪ ਸ਼ਰਮਾ, ਕੈਸ਼ੀਅਰ ਸ਼੍ਰੀ ਜਗਮੋਹਨ ਸ਼ਰਮਾ ਤੇ ਹੋਰ ਕਾਰਜਕਾਰਨੀ ਦੇ ਸਦੱਸਿਆਂ ਦੁਆਰਾ ਰਾਹੀਂ ਜੋ ਵੀ ਉਹਨਾਂ ਦਾ ਬਹੁਤ ਬਹੁਤ ਇੱਥੇ ਆਉਣ ਤੇ welcome ਕਰਦਾ ਹਾਂ, ਉਹਨਾਂ ਦਾ ਸਵਾਗਤ ਹੈ, ਉਹਨਾਂ ਨੇ ਇੱਥੇ ਪਧਾਰੇ ਹੈ ਉਹ। ਤੇ ਹਰਜੋਤ ਸਿੰਘ ਬੈਂਸ ਜੀ ਜਦੋਂ ਵੀ ਇੱਥੇ ਆਉਂਦੇ ਹੈ, ਉਹ ਜ਼ਰੂਰ ਸਾਡੇ ਨਾਲ ਮੁਖਾਤਿਬ ਹੁੰਦੇ ਹਨ ਤੇ ਉਹਨਾਂ ਨੇ ਜੋ ਵੀ ਸੁਨੇਹਾ ਲਾਇਆ ਹੈ, ਮੈਂ ਬੇਨਤੀ ਕਰਾਂਗਾ ਡਾਕਟਰ ਸੰਜੀਵ ਗੌਤਮ ਜੀ ਅੱਗੇ ਕਿ ਉਹ 2 ਮਿੰਟ ਦੇ ਲਈ ਜ਼ਰੂਰ ਮਾਈਕ ਦੇ ਉੱਤੇ ਆਉਣ ਤੇ ਜੋ ਵੀ ਉਹਨਾਂ ਰਾਹੀਂ ਸੁਨੇਹਾ ਲਾਇਆ ਗਿਆ ਹੈ ਕ੍ਰਿਸ਼ਨ ਜਨਮ ਅਸ਼ਟਮੀ ਦੇ ਪਰਵ ਤੇ, ਜ਼ਰੂਰ ਸਾਡੇ ਨਾਲ ਸਾਂਝਾ ਕਰਨ।
ਸ਼ਾਸਤਰੀ ਜੀ ਨੂੰ ਮੇਰਾ ਸਤ ਸਤ ਨਮਨ ਹੈ। ਅੱਜ ਦਾ ਦਿਨ, ਅੱਜ ਦਾ ਪਰਵ ਬਹੁਤ ਵਿਸ਼ੇਸ਼ ਹੈ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਨ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੀ ਸਨਾਤਨ ਧਰਮ ਸਭਾ ਨੰਗਲ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਆ ਕੇ ਮਨਾਉਂਦੇ ਨੇ। ਮੈਂ ਧੰਨਵਾਦ ਕਰਦਾ ਸਨਾਤਨ ਧਰਮ ਸਭਾ ਦਾ, ਜਿਹੜੇ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੇ ਇੱਥੇ ਆਉਣ ਤੇ ਆਤਮਾ ਪਵਿੱਤਰ ਕਰਨ ਵਾਸਤੇ ਇਹੋ ਜਿਹੇ ਆਯੋਜਨ ਕਰਦੇ ਰਹਿੰਦੇ ਨੇ। ਅੱਜ ਸਾਡੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਆਉਣਾ ਸੀ, ਕੰਗ ਸਾਹਿਬ ਨੇ ਵੀ ਆਉਣਾ ਸੀ, ਪਰ ਉਹਨਾਂ ਨੂੰ ਕੋਈ ਵਿਸ਼ੇਸ਼ ਕੰਮ ਪੈ ਗਿਆ, ਇਸ ਕਰਕੇ ਸਾਡੀ ਡਿਊਟੀ ਲਗਾਈ ਹੈ। ਮੇਰੀ ਜ਼ਿੰਮੇਵਾਰੀ ਉਹਨਾਂ ਨੇ ਲਗਾਈ ਹੈ ਕਿ ਉਹਨਾਂ ਦਾ ਆਪਣਾ ਸਨਾਤਨ ਧਰਮ ਨਾਲ ਬੜਾ ਪਿਆਰ ਹੈ ਬੈਂਸ ਸਾਹਿਬ ਦਾ। ਉਹਨਾਂ ਨੇ ਇਸ ਕਰਕੇ ਸਾਡੇ ਹਲਕੇ ਚੋਂ, ਜਿਹੜੇ ਸਾਡੇ ਬ੍ਰਾਹਮਣ ਬੋਰਡ ਦਾ, ਉਹਨਾਂ ਵਿੱਚੋਂ ਸਾਡੇ ਸਮਿਤ ਜੀ ਨੂੰ ਇੱਥੇ ਡਿਊਟੀ ਲਗਾਈ ਹੈ। ਸਾਡੇ ਵਿੱਚ ਜਸਪਾਲ ਸਿੰਘ ਢਾਹੇ ਜੀ ਨੂੰ ਕਿਸਾਨ ਦਾ ਦਿੱਤਾ। ਇਵੇਂ ਹੀ ਉਹਨਾਂ ਨੇ ਸਾਡੇ ਹਲਕੇ ਨੂੰ ਅੱਗੇ ਤਰੱਕੀ ਕਰਨ ਵਾਸਤੇ ਬਹੁਤ ਕੀਤਾ। ਪਿਛਲੀ ਵਾਰ ਜਦੋਂ ਇੱਥੇ ਆਏ ਸੀ ਤਾਂ ਉਹਨਾਂ ਨੇ 5 ਲੱਖ ਜਿਹੜਾ ਸੀਗਾ ਉਹ ਉਸ ਇੱਥੇ ਮੰਦਿਰ ਵਾਸਤੇ ਦਿੱਤਾ ਸੀ ਤੇ ਅੱਜ ਵੀ ਮੈਨੂੰ ਕਿਹਾ ਕਿ ਤੁਸੀਂ 5 ਲੱਖ ਉਹਨਾਂ ਵਾਸਤੇ ਹੋਰ ਅੱਜ ਅਨਾਉਂਸ ਕਰ ਦਿਓ, 5 ਲੱਖ ਰੁਪਇਆ ਹੋਰ ਦਿੱਤਾ।
ਉਹਨਾਂ ਨੇ ਸਿਰਫ ਇਹ 5 ਲੱਖ ਤੱਕ ਗੱਲ ਨਹੀਂ ਸੀਮਤ ਰੱਖੀ। ਉਹਨਾਂ ਨੇ ਕਿਹਾ ਜੋ ਵੀ ਤੁਹਾਨੂੰ ਚਾਹੀਦਾ ਹੈ, ਜਦੋਂ ਮਰਜ਼ੀ ਤੁਹਾਡਾ ਇੱਕ ਟੈਲੀਫੋਨ ਚਾਹੀਦਾ, ਇੱਕ ਹੁਕਮ ਚਾਹੀਦਾ, ਕਿਹੋ ਜਿਹਾ ਵੀ ਕੋਈ ਵੀ ਸਨਾਤਨ ਧਰਮ ਸਭਾ ਦਾ ਕਿਤੇ ਵੀ ਕੰਮ ਹੈ, ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਹੋਏਗਾ, ਉਹ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ, ਸਰਕਾਰ ਦੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਹਰ ਪਰਬ ਜਿਹੜਾ ਉਲਾਸ ਨਾਲ ਮਨਾਓ, ਅਸੀਂ ਹਰ ਸਮਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਸੋ ਤੁਸੀਂ ਮੇਰੀ ਗੱਲ ਸੁਣੀ ਹੈ, ਇੰਨੀ ਗੱਲ ਕਰਦਾ ਹੋਇਆ ਜੈ ਜਨਤਾ ਜੈ ਧੰਨਵਾਦ।
ਬਹੁਤ ਬਹੁਤ ਧੰਨਵਾਦ ਡਾਕਟਰ ਸੰਜੀਵ ਗੌਤਮ ਜੀ। ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਹਾਰਦਿਕ ਧੰਨਵਾਦ, ਜਿਨ੍ਹਾਂ ਨੇ ਹਮੇਸ਼ਾ ਹੀ ਸ਼੍ਰੀ ਸਨਾਤਨ ਧਰਮ ਸਭਾ ਨੰਗਲ ਨੂੰ ਆਪਣਾ ਸਹਿਯੋਗ ਦਿੱਤਾ ਹੈ। ਪਿਛਲੀ 10 ਤਰੀਕ ਤੋਂ ਆਪਾਂ ਚੰਡੀਗੜ੍ਹ ਤੋਂ ਆਏ ਹੋਏ ਭਾਗਵਤ ਪਰਾਸ਼ਰ ਜੀ, ਜੋ ਬਿਆਸ ਗੱਦੀ ਦੇ ਉੱਤੇ ਬਿਰਾਜਮਾਨ ਹਨ, ਉਹਨਾਂ ਦੇ ਪ੍ਰਵਚਨ ਸੁਣ ਰਹੇ ਹਾਂ। ਸ਼ਿਵ ਮੰਦਿਰ ਦੇ ਵਿੱਚ ਰੋਜ਼ਾਨਾ ਉਹਨਾਂ ਨੇ ਸੰਕੀਰਤਨ ਕੀਤਾ ਤੇ ਅੱਜ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਆਪਣੇ ਸਹਿਯੋਗੀ ਸੰਗੀਤਾਚਾਰਿਆ ਦੇ ਨਾਲ ਉਹ ਪ੍ਰਵਚਨ ਇੱਥੇ ਕਰ ਰਹੇ ਹਨ। ਬਹੁਤ ਹੀ ਮਿੱਠੀ ਆਵਾਜ਼ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਪ੍ਰਵਚਨ ਕਰ ਰਹੇ ਹਨ। ਬਹੁਤ, ਜਿਸ ਨੂੰ ਕਹਿੰਦੇ ਆ, ਬਿਲਕੁਲ ਵੀ ਆਪਣੇ ਪ੍ਰਵਚਨ ਤੋਂ ਹਟ ਕੇ ਨਹੀਂ ਜਾਂਦੇ ਆ ਔਰ ਬਿਲਕੁਲ ਹੀ ਜੋ ਗਿਆਨ ਹੈ ਉਹ ਆਪਣਾ ਸਾਰਾ ਹੀ ਵੰਡਣ ਦੀ ਕੋਸ਼ਿਸ਼ ਕਰਦੇ ਆ। ਤੇ ਹੁਣ ਮੈਂ